ਕੁਝ ਘਟਨਾ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਅਜਿਹੀਆਂ ਵਰਤ ਜਾਂਦੀਆਂ ਹਨ ਜੋ ਇਨਸਾਨ ਨੂੰ ਬਦਨਾਮ ਕਰਕੇ ਰੱਖ ਦਿੰਦੀਆਂ ਹਨ ਤੇ ਅਜਿਹੀਆਂ ਘਟਨਾਵਾਂ ਬਾਰੇ ਜਾਣ ਕੇ ਸਮਾਜ ਵੀ ਹੈਰਾਨ ਹੋ ਜਾਂਦਾ ਹੈ। ਬਿਲਕੁਲ ਇਸੇ ਤਰ੍ਹਾਂ ਦੀ ਘਟਨਾ ਜਲੰਧਰ ਦੇ ਇੱਕ ਪਿੰਡ ਵਿੱਚ ਵਰਤੀ। ਗੱਲ ਇਹ ਸੀ ਕਿ ਉਸ ਪਿੰਡ ਦੀ ਰਹਿਣੇ ਵਾਲੀ ਮਨਪ੍ਰੀਤ ਲੜਕੀ ਦਾ ਵਿਆਹ ਹੋਣੇ ਵਾਲਾ ਸੀ, ਪਰ ਉਸ ਲੜਕੀ ਦੀ ਹੋਰ ਕਿਸੇ ਮੁੰਡੇ ਨਾਲ ਗੱਲਬਾਤ ਚੱਲ ਰਹੀ ਸੀ। ਲੜਕੀ ਦਾ ਤੇ ਕੁਝ ਪਤਾ ਨਹੀਂ, ਪਰ ਉਸ ਲੜਕੇ ਦਾ ਉਸ ਲੜਕੀ ਨਾਲ ਦਿਲੋਂ ਪਿਆਰ ਸੀ। ਉਹ ਲੜਕਾ ਮਨਪ੍ਰੀਤ ਲਈ ਕੁਝ ਵੀ ਕਰ ਸਕਦਾ ਸੀ। ਉਹ ਲੜਕਾ ਮਨਪ੍ਰੀਤ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਮਨਪ੍ਰੀਤ ਹਰ ਟਾਈਮ ਉਸ ਦੀ ਗੱਲ ਨੂੰ ਟਾਲ ਦਿੰਦੀ ਸੀ। ਉਹ ਲੜਕੀ ਹਰ ਟਾਈਮ ਕਹਿੰਦੀ ਸੀ ਕਿ ਮੈਂ ਆਪਣੇ ਘਰਦਿਆਂ ਦੀ ਮਰਜ਼ੀ ਖਿਲਾਫ ਨਹੀਂ ਜਾਣਾ, ਜਿੱਥੇ ਮੇਰੇ ਘਰਦੇ ਕਹਿਣਗੇ ਮੈਂ ਉੱਥੇ ਹੀ ਵਿਆਹ ਕਰਾਉਣਾ ਹੈ। ਪਰ ਉਹ ਲੜਕੀ ਉਸ ਮੁੰਡੇ ਨੂੰ ਛੱਡਦੀ ਵੀ ਨਹੀਂ ਸੀ। ਤਕਰੀਬਨ ਚਾਰ ਪੰਜ ਸਾਲ ਤੋਂ ਲੜਕੀ ਲੜਕਾ ਰਿਲੇਸ਼ਨ ਦੇ ਵਿੱਚ ਸਨ। ਐਨੇ ਸਾਲਾਂ ਤੋਂ ਲਗਾਤਾਰ ਇਹ ਰਿਲੇਸ਼ਨ ਚੱਲਦਾ ਆ ਰਿਹਾ ਸੀ। ਜਦੋਂ ਮਨਪ੍ਰੀਤ ਦੀ ਪੜ੍ਹਾਈ ਖਤਮ ਹੋਣ ਵਾਲੀ ਸੀ ਤੇ ਉਸ ਦੇ ਘਰਦਿਆਂ ਨੇ ਉਸ ਦਾ ਵਿਆਹ ਕਿਤੇ ਹੋਰ ਕਰਨਾ ਚਾਹਿਆ। ਲੜਕੇ ਨੇ ਮਨਪ੍ਰੀਤ ਨੂੰ ਕਿਹਾ, ਤੂੰ ਆਪਣੇ ਘਰਦਿਆਂ ਨੂੰ ਸਾਡੇ ਦੋਨਾਂ ਦੇ ਬਾਰੇ ਦੱਸ ਦੇ ਕਿ ਅਸੀਂ ਦੋਨੋਂ ਪਿਆਰ ਕਰਦੇ ਹਾਂ ਤੇ ਵਿਆਹ ਕਰਾਵਾਂਗੇ। ਪਰ ਮਨਪ੍ਰੀਤ ਨੇ ਇਸ ਵਾਰ ਸਾਫ਼ ਇਨਕਾਰ ਕਰ ਦਿੱਤਾ ਕਿ ਮੇਰੇ ਘਰਦੇ ਇਸ ਗੱਲ ਨੂੰ ਅਲਾਓ ਨਹੀਂ ਕਰਦੇ ਤੇ ਮੈਂ ਆਪਣੇ ਘਰਦਿਆਂ ਦੀ ਮਰਜ਼ੀ ਖਿਲਾਫ ਨਹੀਂ ਜਾ ਸਕਦੀ। ਉਸ ਤੋਂ ਬਾਅਦ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ, ਪਰ ਵਿਆਹ ਵਾਲੇ ਦਿਨ ਇੱਕ ਅਜਿਹੀ ਘਟਨਾ ਵਰਤੀ ਜਿਸ ਦਾ ਮਨਪ੍ਰੀਤ ਨੂੰ ਅੰਦਾਜ਼ਾ ਵੀ ਨਹੀਂ ਸੀ। ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਮਨਪ੍ਰੀਤ ਨੇ ਉਸ ਲੜਕੇ ਨਾਲ ਗੱਲਬਾਤ ਕਰਨੀ ਬੰਦ ਕਰ ਦਿੱਤੀ ਸੀ, ਜਿਸ ਕਰਕੇ ਉਸ ਨੂੰ ਮਨਪ੍ਰੀਤ ਤੇ ਬਹੁਤ ਗੁੱਸਾ ਆ ਰਿਹਾ ਸੀ। ਉਹ ਲੜਕਾ ਮਨ ਦੇ ਵਿੱਚ ਗੁੱਸਾ ਲੈ ਕੇ ਘੁੰਮ ਰਿਹਾ ਸੀ ਤੇ ਕਿਸੇ ਮੌਕੇ ਦੀ ਤਾਕ ਵਿੱਚ ਬੈਠਾ ਸੀ। ਆਖਿਰ ਵਿਆਹ ਵਾਲਾ ਦਿਨ ਆਇਆ। ਸ਼ਗਨ ਵਿਹਾਰ ਤੋਂ ਬਾਅਦ, ਮਿਲਣੀਆਂ ਤੋਂ ਬਾਅਦ ਲੜਕਾ ਲੜਕੀ ਚਾਹ ਪੀ ਰਹੇ ਸਨ ਤੇ ਡਾਂਸਰਾਂ ਸਟੇਜ ਦੇ ਉੱਤੇ ਨੱਚ ਰਹੀਆਂ ਸਨ। ਉਹ ਲੜਕਾ ਆਇਆ। ਲੜਕੇ ਨੇ ਸਟੇਜ ਦੇ ਉੱਤੇ ਚੜ੍ਹ ਕੇ ਐਂਕਰ ਤੋਂ ਮਾਈਕਫੋਨ ਫੜ ਕੇ ਸਿੱਧਾ ਹੀ ਬੋਲਣਾ ਸ਼ੁਰੂ ਕਰ ਦਿੱਤਾ ਤੇ ਉਹਨੇ ਆਪਣੀ ਸਾਰੀ ਕਹਾਣੀ ਸੁਣਾ ਦਿੱਤੀ। ਉਸਨੇ ਦੱਸਿਆ, ਵਿਆਹ ਵਾਲੀ ਕੁੜੀ ਮਨਪ੍ਰੀਤ ਨਾਲ ਮੇਰੀ ਚਾਰ ਪੰਜ ਸਾਲ ਤੋਂ ਗੱਲਬਾਤ ਸੀ ਤੇ ਹੁਣ ਇਹ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਵਿਆਹ ਕਰਾ ਰਹੀ ਹੈ। ਉਹ ਲੜਕਾ ਕਹਿਣ ਲੱਗਾ, ਮੈਂ ਅੱਜ ਵੀ ਇਸ ਨੂੰ ਪਿਆਰ ਕਰਦਾ ਹਾਂ ਤਾਂ ਇਸ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ। ਉਸ ਲੜਕੇ ਦੀਆਂ ਗੱਲਾਂ ਸੁਣ ਕੇ ਸਾਰੇ ਰਿਸ਼ਤੇਦਾਰ ਬਹੁਤ ਹੈਰਾਨ ਹੋਏ।
ਹੁਣ ਕੁੜੀ ਵਾਲਿਆਂ ਦੇ ਸਾਹਮਣੇ ਕੋਈ ਉਹਨਾਂ ਦੀ ਕੁੜੀ ਨੂੰ ਬਦਨਾਮ ਕਰੇ, ਕੋਈ ਆਪਣੀ ਧੀ ਦੇ ਬਾਰੇ ਇਸ ਤਰ੍ਹਾਂ ਦੀਆਂ ਗਲਤ ਗੱਲਾਂ ਕਿਵੇਂ ਸੁਣ ਸਕਦਾ ਸੀ? ਸੋ ਮਨਪ੍ਰੀਤ ਦੇ ਘਰਦਿਆਂ ਨੇ ਉਸ ਲੜਕੇ ਨੂੰ ਸਟੇਜ ਉੱਤੋਂ ਲਾਹ ਲਿਆ ਤੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਕੁਝ ਸਿਆਣੇ ਬੰਦੇ ਜੇ ਉਹਨਾਂ ਨੂੰ ਆ ਕੇ ਨਾ ਛੁਡਾਉਂਦੇ, ਹੋ ਸਕਦਾ ਸੀ ਕਿ ਮਨਪ੍ਰੀਤ ਦੇ ਘਰ ਵਾਲੇ ਉਸ ਲੜਕੇ ਨੂੰ ਕੁੱਟ-ਕੁੱਟ ਕੇ ਹੀ ਮਾਰ ਦਿੰਦੇ। ਖੈਰ, ਕੁੜੀ ਵਾਲਿਆਂ ਨੇ ਉਸ ਮੁੰਡੇ ਨੂੰ ਤੇ ਕੁੱਟ-ਕੁੱਟ ਕੇ ਚੁੱਪ ਕਰਵਾ ਦਿੱਤਾ, ਪਰ ਵਿਆਹ ਵਾਲੇ ਮੁੰਡੇ ਅਤੇ ਵਿਆਹ ਵਾਲੇ ਮੁੰਡੇ ਦੇ ਰਿਸ਼ਤੇਦਾਰਾਂ ਦੇ ਮਨ ਵਿੱਚ ਸਵਾਲ ਉੱਠਣੇ ਸ਼ੁਰੂ ਹੋ ਗਏ। ਉਹਨਾਂ ਨੂੰ ਕੁੜੀ ਉੱਤੇ ਸ਼ੱਕ ਹੋਣਾ ਸ਼ੁਰੂ ਹੋ ਗਿਆ। ਉਹਨਾਂ ਨੇ ਕੁੜੀ ਦੇ ਘਰਦਿਆਂ ਤੋਂ ਤਰ੍ਹਾਂ-ਤਰ੍ਹਾਂ ਦੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। ਕੁੜੀ ਵਾਲਿਆਂ ਨੇ ਕਿਹਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਇਹ ਲੜਕਾ ਝੂਠ ਬੋਲ ਰਿਹਾ ਹੈ ਤੇ ਸਾਡੀ ਕੁੜੀ ਨੂੰ ਬਦਨਾਮ ਕਰ ਰਿਹਾ ਹੈ। ਜਦ ਮਨਪ੍ਰੀਤ ਨੂੰ ਇਸ ਬਾਰੇ ਪੁੱਛਿਆ ਗਿਆ ਤੇ ਉਸ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਤਾਂ ਇਸ ਲੜਕੇ ਨੂੰ ਜਾਣਦੀ ਤੱਕ ਨਹੀਂ ਹਾਂ। ਪਰ ਲੜਕੇ ਨੇ ਕਿਹਾ, ਮੈਂ ਓਨਾ ਚਿਰ ਇੱਥੋਂ ਨਹੀਂ ਜਾਣਾ ਜਿੰਨਾ ਚਿਰ ਤੁਸੀਂ ਮਨਪ੍ਰੀਤ ਨਾਲ ਮੇਰੀ ਆਹਮਣੇ-ਸਾਹਮਣੇ ਗੱਲਬਾਤ ਨਹੀਂ ਕਰਾਉਂਦੇ। ਜਦੋਂ ਲੜਕੀ ਨੂੰ ਉਸ ਮੁੰਡੇ ਦੇ ਸਾਹਮਣੇ ਲਿਆਂਦਾ ਗਿਆ ਤੇ ਉਹ ਮੁੰਡਾ ਕਹਿਣ ਲੱਗਾ, ਮਨਪ੍ਰੀਤ, ਮੈਂ ਤੈਨੂੰ ਆਖਰੀ ਵਾਰ ਪੁੱਛ ਰਿਹਾ ਹਾਂ, ਤੂੰ ਮੇਰੇ ਨਾਲ ਵਿਆਹ ਕਰਾਵੇਂਗੀ ਜਾਂ ਨਹੀਂ? ਤੇ ਲੜਕੀ ਫਿਰ ਤੋਂ ਮੁੱਕਰ ਗਈ ਤੇ ਕਹਿਣ ਲੱਗੀ, ਮੈਂ ਤਾਂ ਇਸ ਨੂੰ ਜਾਣਦੀ ਤੱਕ ਨਹੀਂ ਹਾਂ। ਐਨਾ ਸੁਣ ਕੇ ਉਹ ਮੁੰਡਾ ਬਹੁਤ ਨਿਰਾਸ਼ ਹੋਇਆ ਤੇ ਚੁੱਪ ਕਰ ਗਿਆ। ਇਸ ਤੋਂ ਬਾਅਦ ਮਨਪ੍ਰੀਤ ਦੇ ਰਿਸ਼ਤੇਦਾਰ ਫਿਰ ਉਸ ਮੁੰਡੇ ਨੂੰ ਕੁੱਟਣ ਲੱਗ ਪਏ। ਪਰ ਕਿਸੇ ਤਰ੍ਹਾਂ ਫਿਰ ਤੋਂ ਮੁੰਡੇ ਨੂੰ ਛੁਡਾਇਆ ਗਿਆ ਤੇ ਪੁਲਿਸ ਬੁਲਾ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਉਸ ਮੁੰਡੇ ਨੂੰ। ਜਦੋਂ ਪੁਲਿਸ ਨੇ ਉਸ ਮੁੰਡੇ ਕੋਲੋਂ ਆ ਕੇ ਸਵਾਲ ਜਵਾਬ ਕੀਤੇ ਤੇ ਉਹ ਪਾਗਲਾਂ ਵਾਲੀਆਂ ਹਰਕਤਾਂ ਕਰਨ ਲੱਗ ਪਿਆ ਤੇ ਪੁਲਿਸ ਨੂੰ ਵੀ ਪੁੱਠੇ ਸਿੱਧੇ ਸਵਾਲ ਪੁੱਛਣ ਲੱਗਾ। ਜਿਸ ਤੋਂ ਬਾਅਦ ਪੁਲਿਸ ਵਾਲੇ ਉਸ ਨੂੰ ਫੜ ਕੇ ਪੈਲਸ ਤੋਂ ਬਾਹਰ ਲੈ ਗਏ ਤੇ ਆਪਣੀ ਗੱਡੀ ਵਿੱਚ ਬਿਠਾ ਲਿਆ। ਤੇ ਗੱਡੀ 'ਚੋਂ ਉਤਰ ਕੇ ਇੱਕ ਪੁਲਿਸ ਵਾਲਾ ਪੈਲਸ ਦੇ ਅੰਦਰ ਆਇਆ ਤੇ ਸਾਰੇ ਰਿਸ਼ਤੇਦਾਰਾਂ ਨੂੰ ਕਹਿਣ ਲੱਗਾ, ਇਹ ਲੜਕਾ ਸੱਚਮੁੱਚ ਹੀ ਪਾਗਲ ਹੈ ਤੇ ਪਾਗਲਾਂ ਵਾਲੀਆਂ ਹਰਕਤਾਂ ਕਰ ਰਿਹਾ ਹੈ ਗੱਡੀ ਵਿੱਚ ਬੈਠਾ ਬੈਠਾ। ਤੁਸੀਂ ਸਾਰੇ ਜਣੇ ਇਸ ਦੀਆਂ ਗੱਲਾਂ ਨੂੰ ਸੀਰੀਅਸ ਨਾ ਲਓ। ਇਹ ਲੜਕਾ ਪਹਿਲਾਂ ਵੀ ਪੈਲਸਾਂ ਦੇ ਵਿੱਚ ਵੜ ਜਾਂਦਾ ਹੈ ਤੇ ਵਿਆਹਾਂ ਦੇ ਵਿੱਚ ਜਾ ਕੇ ਊਲ ਜਲੂਲ ਬਕਦਾ ਹੈ। ਜਿਸ ਤੋਂ ਬਾਅਦ ਪੁਲਿਸ ਉਸ ਨੂੰ ਫੜ ਕੇ ਉੱਥੋਂ ਪੁਲਿਸ ਸਟੇਸ਼ਨ ਲੈ ਗਈ ਤੇ ਵਿਆਹ ਦੀਆਂ ਅਗਲੀਆਂ ਰਸਮਾਂ ਸ਼ੁਰੂ ਹੋ ਗਈਆਂ। ਮੁੰਡੇ ਵਾਲਿਆਂ ਨੂੰ ਅਜੇ ਤੱਕ ਵੀ ਸ਼ੱਕ ਸੀ, ਪਰ ਸਿਆਣੇ ਬੰਦਿਆਂ ਨੂੰ ਵਿੱਚ ਪਾ ਕੇ ਮੁੰਡੇ ਵਾਲਿਆਂ ਨੂੰ ਸਮਝਾਇਆ ਗਿਆ ਤੇ ਮੁੰਡੇ ਵਾਲੇ ਬਹੁਤ ਮੁਸ਼ਕਿਲ ਨਾਲ ਰਾਜ਼ੀ ਹੋਏ। ਜਿਸ ਕਰਕੇ ਕੁੜੀ ਦੀ ਡੋਲੀ ਵੀ ਰਾਤ ਨੂੰ ਸਾਢੇ ਅੱਠ ਵਜੇ ਤੁਰੀ ਸੀ। ਤੇ ਉਧਰ ਪੁਲਿਸ ਵੱਲੋਂ ਵੀ ਉਸ ਮੁੰਡੇ ਨੂੰ ਛੱਡ ਦਿੱਤਾ ਗਿਆ ਤੇ ਉਹ ਮੁੰਡਾ ਬਿਲਕੁਲ ਨਾਰਮਲ ਬੰਦਿਆਂ ਵਾਂਗੂ ਬਿਹੇਵ ਕਰ ਰਿਹਾ ਸੀ।
ਇੱਕ ਪੁਲਿਸ ਵਾਲੇ ਨੇ ਉਸ ਮੁੰਡੇ ਤੋਂ ਪੁੱਛਿਆ, ਕੱਲ੍ਹ ਤੈਨੂੰ ਕੀ ਹੋਇਆ ਸੀ, ਅੱਜ ਤੇ ਤੂੰ ਬਿਲਕੁਲ ਨਾਰਮਲ ਲੱਗ ਲੱਗ ਰਿਹਾ ਹੈ। ਉਸ ਲੜਕੇ ਨੇ ਪੁਲਿਸ ਵਾਲੇ ਨੂੰ ਕਿਹਾ ਕਿ ਮੈਂ ਇੱਕ ਪੜ੍ਹਿਆ ਲਿਖਿਆ ਮੁੰਡਾ ਹਾਂ ਤੇ ਮੈਂ ਬਿਲਕੁਲ ਠੀਕ ਠਾਕ ਹਾਂ ਤੇ ਕੱਲ੍ਹ ਜੋ ਮੈਂ ਸਟੇਜ 'ਤੇ ਗੱਲਾਂ ਕਹੀਆਂ ਸਨ, ਉਹ ਵੀ ਬਿਲਕੁਲ ਸੱਚ ਸਨ। ਇੰਨਾ ਕੁਛ ਹੋਣ ਦੇ ਬਾਵਜੂਦ ਵੀ ਜਦ ਮੈਂ ਦੇਖਿਆ ਕਿ ਉਸ ਲੜਕੀ ਨੂੰ ਕੋਈ ਫਰਕ ਹੀ ਨਹੀਂ ਪੈਂਦਾ, ਇੱਕ ਵਾਰ ਤਾਂ ਮੇਰੇ ਮਨ ਵਿੱਚ ਆਇਆ ਕਿ ਮੈਂ ਸਾਰੇ ਸਬੂਤ ਜੋ ਆਪਣੇ ਰਿਲੇਸ਼ਨ ਦੇ ਨਾਲ ਲੈ ਕੇ ਗਿਆ ਸੀ, ਉਹ ਸਾਡੀਆਂ ਵੀਡੀਓਸ ਸਾਰਿਆਂ ਨੂੰ ਦਿਖਾ ਦੇਵਾਂ। ਪਰ ਫਿਰ ਮੇਰੇ ਮਨ ਵਿੱਚ ਆਇਆ, ਉਸ ਕੁੜੀ ਦੀ ਕੀ ਇੱਜ਼ਤ ਰਵੇਗੀ ਜਿਸ ਨੂੰ ਮੈਂ ਪਿਆਰ ਕਰਦਾ ਹਾਂ। ਪਰ ਜੇ ਮੈਂ ਸਾਰਿਆਂ ਨੂੰ ਇਹ ਸਬੂਤ ਦਿਖਾ ਦਿੱਤੇ ਤੇ ਹੁਣ ਤੇ ਉਹ ਲੜਕੀ ਸਿਰਫ ਇਨਕਾਰ ਹੀ ਕਰ ਰਹੀ ਹੈ, ਪਰ ਇਸ ਤੋਂ ਬਾਅਦ ਉਹ ਲੜਕੀ ਮੇਰੇ ਨਾਲ ਨਫ਼ਰਤ ਕਰਨ ਲੱਗ ਜਾਵੇਗੀ। ਨਾਲੇ ਉਸ ਦਾ ਵਿਆਹ ਟੁੱਟਣ ਤੋਂ ਬਾਅਦ ਉਸ ਲੜਕੀ ਨੇ ਮੈਨੂੰ ਕਦੀ ਵੀ ਨਹੀਂ ਅਪਣਾਉਣਾ ਤੇ ਉਸਦੇ ਘਰ ਦੇ ਵੀ ਮੈਨੂੰ ਨਫ਼ਰਤ ਕਰਨਗੇ ਕਿ ਇਸ ਨੇ ਸਾਡੀ ਕੁੜੀ ਦੀ ਬਦਨਾਮੀ ਕਰਵਾ ਦਿੱਤੀ। ਮੈਂ ਘਰ ਤੋਂ ਸੋਚ ਕੇ ਹੀ ਗਿਆ ਸੀ ਕਿ ਸਾਡੇ ਰਿਲੇਸ਼ਨ ਦੇ ਸਾਰੇ ਪ੍ਰੂਫ, ਉਹ ਸਾਡੀਆਂ ਵੀਡੀਓਸ ਮੈਂ ਸਭ ਨੂੰ ਦਿਖਾ ਦੇਵਾਂਗਾ। ਪਰ ਜੇ ਉਸ ਲੜਕੀ ਨੇ ਸਾਰਿਆਂ ਦੇ ਸਾਹਮਣੇ ਆਪਣਾ ਆਖਰੀ ਫੈਸਲਾ ਹੀ ਸੁਣਾ ਦਿੱਤਾ ਤੇ ਮੈਨੂੰ ਸਬੂਤ ਦਿਖਾ ਕੇ ਵੀ ਕੀ ਮਿਲਣਾ ਸੀ। ਮੈਂ ਤੇ ਸਿਰਫ ਇੱਕ ਕੋਸ਼ਿਸ਼ ਕੀਤੀ ਸੀ ਕਿ ਇਸ ਡਰ ਦੀ ਵਜ੍ਹਾ ਨਾਲ ਸ਼ਾਇਦ ਉਹ ਲੜਕੀ ਮੈਨੂੰ ਅਪਣਾ ਲਵੇ, ਪਰ ਮੇਰਾ ਸੋਚਣਾ ਗਲਤ ਸੀ। ਪਰ ਜਦੋਂ ਮੈਨੂੰ ਉਸਨੇ ਆਖਰੀ ਵਾਰ ਨਾਂਹ ਕਰ ਦਿੱਤੀ ਤੇ ਮੈਂ ਪਾਗਲ ਜਿਹਾ ਬਣ ਕੇ ਊਲ ਜਲੂਲ ਹਰਕਤਾਂ ਕਰਨ ਲੱਗ ਪਿਆ, ਤਾਂ ਕਿ ਸਭ ਨੂੰ ਲੱਗੇ ਕਿ ਮੈਂ ਤਾਂ ਇੱਕ ਪਾਗਲ ਹਾਂ ਤੇ ਸਾਡੇ ਦੋਵਾਂ ਦੇ ਵਿੱਚ ਇੱਦਾਂ ਦੀ ਕੋਈ ਗੱਲਬਾਤ ਨਹੀਂ ਸੀ। ਸਹੀ ਸਮੇਂ 'ਤੇ ਮੇਰਾ ਦਿਮਾਗ ਕੰਮ ਕਰ ਗਿਆ ਕਿ ਜਿਸ ਨੂੰ ਮੈਂ ਪਿਆਰ ਕਰਦਾ ਹਾਂ, ਉਸ ਦੀ ਇੱਜ਼ਤ ਸਾਰਿਆਂ ਦੇ ਸਾਹਮਣੇ ਕਿਵੇਂ ਰੋਲ ਸਕਦਾ ਹਾਂ।